ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਜਿੱਥੇ ਵੀ ਹੋ ਤੰਦਰੁਸਤ ਹੋ, ਜਿੰਦਾਬਾਦ ਰਹੋ। ਲਓ ਜੀ, ਆਪਾਂ ਖੇਤ ਫਿਰਦੇ ਆਂ ਤੇ ਸਫਾਈ ਸਫੂਈ ਕਰਾਉਣੀ ਹੈ ਇੱਥੇ ਮੋਟਰ ਤੇ। ਬਾਈ ਲੱਗਾ ਪਿਆ, ਦਰਖਤ ਜਿਹੇ ਜਿਹੜੇ ਪੱਟੇ ਸੀਗੇ ਉਹਦੇ ਮੁੱਢ ਮੱਢ ਜੇ ਆ ਥੱਲੇ, ਮੁੜ ਕੇ ਸਬਜ਼ੀ ਹੁੰਦੀ ਨਹੀਂ ਗੀ ਤੇ ਵੱਲਾਂ ਮੁੱਲਾਂ ਜਿਹੀਆਂ ਲਾਉਣੀਆਂ ਇੱਥੇ। ਤੇ ਗੁਰਵਿੰਦਰ ਨੂੰ ਕਿਹਾ ਬੰਦਾ ਲੱਭ ਕੇ ਲਾ, ਤੇ ਉਹਨੇ ਲਾਤਾ ਬੰਦਾ। ਤਾਂ ਕਰਾਉਣੇ ਆ ਸਫਾਈ, ਵਿਖਾਉਣੇ ਆ ਮਾਹੌਲ ਤੁਹਾਨੂੰ ਅੱਜ ਮੋਟਰ ਦਾ, ਬਣੇ ਰਹੋ ਜੀ ਨਾਲ। ਲੈ ਵੀ ਹੁਣ ਆਹ ਹਾਲਾਤ ਆ ਇੱਥੇ, ਕੀ ਹਾਲਾਤ ਬਣੇ ਪਏ। ਸਫਾਈ ਸਫੂਈ ਕਰਾ ਕੇ ਪਟਾ ਦੇਣੇ ਮੁੱਢ ਮੱਢ ਜੀ। ਵਾਹਵਾ ਲੰਮੇ ਆ ਨਾ ਭੈਣ ਤਣੇ ਜੇ।
ਕੁਹਾੜੇ ਪੈਣੇ ਲੋਟ ਆਉਣੇ ਜੇ।
ਉਹ ਆ ਗਿਆ ਕੁਹਾੜਾ ਲੈ ਕੇ ਆਵੇ।
ਬਸ ਠੀਕ ਆ। ਹਾਂ, ਆਪਣੇ ਕੋਟਕਪੂਰੇ ਵੀ ਰਿਸ਼ਤੇਦਾਰੀ ਹੈਗੀ ਹੈ ਨਾ?
ਹਾਂ, ਭੂਆ, ਭੂਆ ਕੋਟ।
ਰੋਡ ਤੇ। ਹਾਂ ਹਾਂ, ਮੈਂ ਕੋਟ ਵਿਆਹਿਆ।
ਅੱਛਾ ਅੱਛਾ।
ਹਾਂ, ਇਧਰ ਜੈਤੋ ਵਾਲੇ ਰੋਡ ਤੇ।
ਠੀਕ ਆ ਠੀਕ ਆ। ਹਾਂ, ਕੋਟ ਵੱਡੀ ਭੂਆ ਸਾਡੀ।
ਅੱਗੇ ਤਾਂ ਵੈਸੇ ਕੁੜੀਆਂ ਮਿਲ ਮੁਲ ਪੈਂਦੀਆਂ ਵਿਚਾਰੀਆਂ ਉਹ।
ਹਾਂ,
ਸਾਡੀਆਂ ਤਾਂ ਭੈਣਾਂ ਦੇ ਥਾਂ ਹੀ ਲੱਗਦੀਆਂ ਉਹ।
ਡੈਥ ਹੋ ਗਈ ਨਾ ਭੂਆ ਦੀ।
ਠੀਕ ਆ। ਹੁਣ ਫਿਰ ਆਇਆ ਮੇਰੇ ਸਹੁਰੇ ਵੀ ਉੱਥੇ ਵਾਲੇ ਰਹਿਣ ਲੱਗ ਪਏ ਕੋਠਾ 'ਚ।
ਹੂੰ।
ਇੱਥੋਂ ਉੱਠ ਗਏ ਉਹ। ਅੱਗੇ ਸਾਲ ਚਾਹ ਦੀ ਲੋੜ ਪੈ ਗਈ ਆ।
ਠੇਕੇਦਾਰ ਸਾਹਿਬ, ਭੈਣ ਤੂੰ ਹੀ ਕਾਲੀ ਕਰ ਲੈਣਾ।
ਕਿਵੇਂ ਆ? ਕਰ ਲਈਏ ਮੈਂ।
ਜਵਾਨੀ ਜਵਾਨੀ।
ਹੈਂ? ਮੈਂ ਤਾਂ 25 ਸਾਲ ਦੀ ਉਮਰ ਆ ਸਾਰੀ।
ਸਾਰੀ ਨਹੀਂ, ਛੋਟਾ ਆਏਗਾ, ਮੈਨੂੰ ਭੁਲੇਖਾ ਲੱਗ ਗਿਆ ਤੈਨੂੰ, ਛੋਟਾ ਆਏਗਾ ਅਜੇ।
ਹੋਰ ਹੈਂ? ਹੋਰ ਫਿਰ?
ਬਸ ਠੀਕ ਆ, ਵਧੀਆ। ਆਇਆ ਨੀ ਟਰੈਕਟਰ ਲੈ ਕੇ?
ਉਹ ਵੀ ਆ ਗਿਆ।
ਇਹ ਟਰੈਕਟਰ ਨਵਾਂ ਕਿ ਪੁਰਾਣਾ?
ਨਵਾਂ।
ਦੂਜਾ ਘੱਟ ਕੱਢਦਾ।
ਉਹਦੇ ਟਾਇਰ ਜੇ ਯਾਰ ਘਸੇ ਵੇ ਆ, ਚਲ ਉਹ ਵੀ ਲੈ ਆਈਦਾ, ਇਹ ਤੋਂ ਵੱਧ ਕੰਮ ਲੈ ਲਈਦਾ।
ਸਿਉਂਕ ਨਾਲ ਖਾਧਾ ਪਿਆ ਤਾਂ ਪੋਲਾ ਹੋਇਆ ਪਿਆ।
ਕਿਹੜੀ ਬੀਜੀ ਇਹ? ਡੋਗਰ।
ਰਾਵੇ ਨਿਕਲਦੀ ਹੁੰਦੀ ਆ।
ਘੱਟ ਨਿਕਲੀ ਆ?
ਨਿਕਲਦੀ ਆਉਂਦੀ ਆ, ਹਾਂ।
ਨਿਕਲਿਆ ਆਉਣੀ ਆ।
ਥੋੜਾ ਮੀਂਹ ਪੈ ਗਿਆ ਉਹਦੇ।
ਨਿਕਲ ਆਉਣੀ, ਕੋਈ ਚੱਕਰ ਵਾਲੀ ਗੱਲ ਨਹੀਂ।
ਆਇਆ ਤਾਂ ਮੈਂ ਪਈ ਵਾਲੀ ਥਾਂ ਥੋੜੀ ਜਿਹੀ ਪਾਸੇ ਕਰਕੇ ਬੁਰਾ ਤਾਂ ਕਹਿੰਦੇ ਨਾਲ ਹੀ ਬੀਜ ਦੇ, ਜਿਵੇਂ ਮੈਂ ਇਹ ਪਈ ਸੀ ਪਹਿਲਾਂ ਥੋੜੀ ਜਿਹੀ। ਗਰਮ ਰੋਡ ਕਰਨ ਕਿੱਥੇ?
ਆਹ ਪੈਪ ਜਿਹਾ ਕਾਹਦਾ ਯਾਰ?
ਇਹਨਾਂ ਨੂੰ ਪਤਾ ਹੋਊ ਕਾਹਦਾ।
ਕਿਹੜਾ? ਪਾਣੀ ਪੈਂਦਾ ਹੋਊਗਾ ਇਧਰੋਂ,
ਕਿੱਧਰੋਂ?
ਉਧਰਲੇ ਵਾਹਣ ਚੋਂ।
ਪਤਾ ਨਹੀਂ।
ਤਾਂ ਚੱਕ ਨਾਲ ਉਹ ਤਾਂ ਚੱਕ ਗਾਂਹ ਤੋਰ ਦੇ।
ਹੈਲੋ, ਮੈਂ ਘਰ ਤੇ ਆਇਆ।
ਲੈ
ਆ ਗਿਆ।
ਹਾਂ,
ਤਾਂ ਰਹਿ ਗਿਆ।
ਖਿੱਚ ਦੇ।
ਇਹ ਕਹਿੰਦਾ ਮੈਂ ਰੋਟੀ ਖਾ ਕੇ ਬਈ ਆ ਗਿਆ। ਉਹ ਮੈਂ ਆਖਿਆ ਹੁਣ ਵੀ ਚੱਲ ਕੋਲੇ ਬੰਦਾ ਹੋਵੇ ਦੱਸਣਾ ਪੈਂਦਾ। ਤਾਂ ਮੈਂ ਤੈਨੂੰ ਗਈ।
ਹੈਂ? ਲੈ ਵੀ ਵੇਖੋ, ਤੜਕੇ ਵਾਲਾ ਹੀ ਆ। ਮੋਟਰ ਆਪਣੀ ਬਣ ਗਈ ਬੰਬਲਾ। ਬਣ ਗਈ ਨਾ ਵਧੀਆ। ਸਫਾਈ ਕਿੰਨੀ। ਬੂਟੇ ਬਾਟੇ ਲਾ ਦਿੰਨੇ ਹੁਣ ਇੱਥੇ ਚਾਰ ਚੁਫੇਰੇ ਨਾਲ ਨਾਲ ਇੱਧਰ ਵੀ। ਚਾਰ ਕੁਰਸੀਆਂ ਕਹਿੰਦਾ ਡਾਹੀਆਂ ਹੁਣ, ਮੱਲੋ ਮੱਲੀ ਜੀ ਲੱਗਦਾ ਮੈਂ ਬਿਲਕੁਲ।
ਜੀ ਲੱਗਦਾ ਹੋਰ ਭੈਣ ਇੱਥੇ।
ਜੀ ਤਾਂ ਲੱਗਦਾ ਹੀ ਬਈ।
ਬਣ ਗਿਆ ਵਧੀਆ, ਉਹ ਵਧੀਆ ਬਣ ਗਿਆ। ਮੈਂ ਕਿਹਾ
ਪੈਸਾ ਨਹੀਂ, ਤੂੰ 4 ਮਹੀਨੇ ਆਈ ਗਈ ਨਾ, ਪੈੜ ਨਹੀਂ ਵਧੀਆ ਬਣਿਆ। ਮੈਂ ਕਿਹਾ ਪਹਿਲਾਂ ਬਣਾਉਣਾ ਹੀ ਪੈੜਾ।
ਯਾਰ ਮੈਨੂੰ ਇਹ ਆ ਵੀ ਸਫਾਈ ਜਿੱਥੇ ਬਹਿਣਾ ਆਪਾਂ ਜਾ ਕੇ ਉੱਥੇ ਸਫਾਈ ਹੋਣੀ ਚਾਹੀਦੀ ਆ।
ਸਾਨੂੰ ਤਾਂ ਸ਼ੌਂਕ ਆ ਪਹਿਲਾਂ ਪਹਿਲੇ
ਸਾਨੂੰ ਇਹ ਕੰਮ ਦਾ ਸ਼ੌਂਕ ਆ, ਉੱਥੇ ਆ ਕੇ ਵੇਖ ਹੁਣ ਉੱਧਰ ਵੀ ਕਰਨੀ ਅਸੀਂ। ਇੱਥੇ ਬੰਦੇ ਨੇ ਬਹਿ ਕੇ ਰੋਟੀ ਪਾਣੀ ਖਾਣੀ ਆ।
ਗੱਲ ਤਾਂ ਉਹੀ ਆ ਨਾ,
ਵਿਆਹ ਦਾ ਬੈਠਣ ਵਾਲਾ ਥਾਂ ਨਹੀਂ, ਸਵਾਰੇ ਕੰਮ ਸਵਾਹ ਕਰੂ ਬੰਦਾ।
ਹੁਣ ਘਾਹ ਯਾਰ ਕੁੱਤੇ ਕੱਤੇ ਘਾਹ ਤੇ ਆ ਕੇ ਬਹਿੰਦੇ ਆ, ਸਾਫ ਥਾਂ ਤੇ ਕੋਈ ਆਉਂਦਾ ਹੀ ਨਹੀਂ ਇੱਥੇ ਕਬੀਰ।
ਜਿੱਥੇ ਸਫਾਈ ਨਹੀਂ ਗੀ ਉੱਥੇ ਫਿਰ ਬੈਠਾ ਵੀ ਕੀ ਜਾਣਾ।
ਇੱਥੇ ਆ ਬੈਠਾ ਹੋਰ ਵੀ 10 ਬੰਦੇ ਆਉਣਗੇ ਵੇਖ ਕੇ ਆਪਾਂ ਨੂੰ, ਇਹ ਵੀ ਨਹੀਂ ਅਗਲਾ ਮੁੜ ਜਾਂਦਾ ਉੱਥੇ ਹੀ।
ਬਿਲਕੁਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਰਤਨ ਸਿੰਘ ਦੇ ਖੇਤ। ਰਤਨ ਸਿੰਘ ਕਿਸਾਨ ਆਗੂ ਆ, ਆਗੂ ਕਹਿ ਸਕਦੇ ਹਾਂ ਆਪਾਂ। ਖਨੌਰੀ ਮੋਰਚੇ ਤੇ ਵੀ ਡਟ ਗਿਆ ਸੀ ਇੱਕ ਵਾਰ ਭੁੱਖ ਮਰਨ ਵਰਤ ਤੇ, ਤੇ ਅੱਜ ਉਹ ਸਪਰੇਅ ਕਰ ਰਿਹਾ। ਲੰਘਦੇ ਲੰਘਦੇ ਸੋਚਿਆ ਕਿਉਂ ਨਾ ਜਾਣਕਾਰੀ ਲੈ ਲਈਏ। ਠੀਕ ਆ। ਕਿੱਥੇ
ਉੱਥੇ ਬੜੇ
ਹੁਣ ਦੱਸ
ਉੱਥੇ ਬੜੇ ਸੀ ਉਹ ਲੱਗ
ਕੀ ਲੱਗ ਗਿਆ?
ਗਾੜਾ।
ਗਾੜਾ, ਗਾੜਾ ਲੱਗ ਗਿਆ, ਗਾੜਾ ਕਿੱਥੇ? ਫੇਰ ਹੁਣ ਪੈਰ ਧੋਲ ਗਏ
ਉੱਥੇ ਤੰਗ ਫਿਰ ਤਾਂ ਨਾ ਫਿਰ ਮੈਂ ਉੱਥੇ ਖੜਾਂਗੀ
ਹੈਂ? ਕਿੱਥੇ ਧੋਏਗਾ?
ਉੱਥੇ ਵਿੱਚ ਵੜ ਕੇ।
ਵਿੱਚ ਵੜ ਕੇ ਧੋਏਗਾ? ਘਰੇ ਜਾ ਕੇ ਧੋਣੀ?
ਨਹੀਂ, ਵਿੱਚ ਵੜ ਕੇ।
ਘਰੇ ਕੁੱਟ ਪਊਗੀ ਮੰਮਾ ਤੋਂ।
ਨਹੀਂ।
ਨਹੀਂ ਕੁੱਟਦੇ? ਕੁੱਟੂਗੀ ਮੰਮਾ, ਉਹਨੇ ਕਹਿਣਾ ਲਿਬੜ ਕੇ ਆ ਗਿਆ ਤੂੰ। ਕਿਹਦੇ ਨਾਲ ਆਇਆ?
ਡੈਡੀ ਨਾਲ।
ਡੈਡੀ ਨਾਲ ਆਇਆ?
ਨਾਲੇ ਦੀਦੀ ਵੀ।
ਅੱਛਾ, ਦੀਦੀ ਵੀ ਆ। ਘਾਹ ਬੜਾ ਉੱਗ ਰਿਹਾ ਨਾ।
ਘਾਹ ਨਾ ਯਾਰ ਮਗਰੋਂ ਆ ਕੇ ਤੈਨੂੰ ਪਤਾ ਜਦੋਂ ਇੱਧਰ ਕਣਕ ਵਾਲੇ ਪਾਸੇ ਹੋ ਗਏ ਉਦੋਂ ਇਹਦੀ ਗੌਰ ਨਹੀਂ ਹੋਈ।
ਹੂੰ
ਤੇ ਇੱਕ ਥੋੜੇ ਜਿਹੇ ਇਹਦੀ ਨਾ ਮਿੱਟੀ ਬਦਲਣ ਵਾਲੀ ਹੈ ਇਹ ਜਗ੍ਹਾ ਦੀ ਯਾਰ।
ਹੂੰ
ਇਹ ਮਿੱਟੀ ਹੈ ਇੱਥੇ ਪਾਂਡੋ ਵਾਲੀ, ਇਹਦੀ ਬੋਰ ਵਾਲੀ।
ਹੂੰ
ਇਹ ਹੁਣ ਆ ਜਦੋਂ ਹੁਣ ਵਿਹਲਾ ਹੋ ਗਿਆ ਨਾ, ਇਹ ਕਿਰਾਏ ਨਾਲ ਖਿੱਚ ਕੇ ਇਹਦੀ ਮਿੱਟੀ ਸਾਰੀ ਥੱਲੇ ਲਾਹ ਕੇ ਵਾਹਨ 'ਚ ਖਿਲਾਰ ਕੇ ਵਾਹਨ ਦੀ ਮਿੱਟੀ ਚਲਾਵਾਂਗੇ ਇੱਥੇ ਤਾਂ।
ਹੂੰ।
ਠੀਕ ਹੈ, ਖਾਣ ਜੋਗੇ ਹੋ ਗਏ, ਐਡੇ ਮਾੜੇ ਨਹੀਂ।
ਹਾਂ, ਨਹੀਂ ਨਹੀਂ, ਬਹੁਤ ਵਧੀਆ।
ਡੰਗ ਲੈ ਜੂਗਾ ਵਧੀਆ।
ਬਿਨਾਂ ਰੇਹ ਸਪਰੇ ਤੋਂ ਹੋਣੇ।
ਹਾਂ, ਬਿਨਾਂ ਰੇਹ ਸਪਰੇ ਤੋਂ।
ਗੁਰਵਿੰਦਰ ਦੇ ਵੀ ਬਹੁਤ ਨਿਕਲੇ ਗੰਢੇ ਤਾਂ।
ਗੁਰਵਿੰਦਰ ਤੇ ਮੈਨੂੰ ਲੱਗਦਾ ਉਹਨੇ ਕੱਚੇ ਪੱਟ ਲਏ ਥੋੜੇ, ਚੋਰੀ ਹੋਣ ਲੱਗ ਗਏ ਖਣੀ ਕਹਿੰਦਾ।
ਚੋਰੀ ਚੋਰੀ ਹੋਣ ਲੱਗ ਪਏ ਇਹ ਤਾਂ। ਲਓ ਜੀ, ਆਪਾਂ ਆਏ ਸੀਗੇ ਵੈਰੋਕੇ ਬਾਬੇ ਦਰਬਾਰੀ ਦਾਸ ਦੇ ਮੱਥਾ ਟੇਕਣ ਵਾਸਤੇ ਤੇ ਆਪਾਂ ਮੱਥਾ ਲਿਆ ਟੇਕ, ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਥੋੜਾ ਸਮਾਲਸਰ ਹੋ ਕੇ ਜਾਣਾ ਤੇ ਚੱਲਦੇ ਆਂ ਆਪਾਂ ਘਰ ਨੂੰ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜਿਹੜੇ ਸੱਜਣਾ ਨੇ ਨਹੀਂ ਕੀਤਾ, ਜੁੜ ਜੋ ਨਾਲ। Thank you, ਮਿਹਰਬਾਨੀ।